ਨਮਸਕਾਰ, ਮੈਂ ਧਾਨੁਕਾ ਕੰਪਨੀ ਦਾ ਕਾਰਜਕਰਤਾ ਹਾਂ ਤੇ ਅੱਜ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣ ਜਾ ਰਿਹਾ ਹਾਂ। ਕਹਾਣੀ ਉਲਝਣ ਦੀ। ਤੇ ਇਹ ਉਲਝਣ ਸਿਰਫ ਕਿਸਾਨਾਂ ਦੀ ਨਹੀਂ ਹੈ, ਇਸ ਉਲਝਣ ਵਿੱਚ ਸਾਡੇ ਰਿਟੇਲਰ ਭਰਾ ਵੀ ਸ਼ਾਮਲ ਨੇ। ਤਾਂ ਗੌਰ ਨਾਲ ਸੁਣੋ ਤੇ ਸਮਝੋ। ਨਮਸਤੇ ਕਿਸ਼ਨ ਭਰਾ।
ਨਮਸਤੇ।
ਹੁਣ ਤੁਹਾਡੀ ਫਸਲ ਕੀ ਕਹਿ ਰਹੀ ਹੈ?
ਕੀ ਦੱਸਾਂ ਭਰਾ, ਫਸਲ ਦੀ ਬਿਮਾਰੀ ਲਈ ਤੁਸੀਂ ਮੈਨੂੰ ਜੋ ਦਵਾਈ ਦਿੱਤੀ ਸੀ ਉਸ ਨਾਲ ਤਾਂ ਕੋਈ ਫਾਇਦਾ ਨਹੀਂ ਹੋਇਆ। ਬਿਮਾਰੀ ਤਾਂ ਦੂਰ ਨਹੀਂ ਹੋਈ, ਸਗੋਂ ਫਸਲ ਖਰਾਬ ਹੋ ਗਈ ਹੈ ਤੇ ਪੈਸਾ ਬਰਬਾਦ ਹੋ ਗਿਆ ਹੈ।
ਤੁਹਾਡੇ ਦੱਸੇ ਹੋਏ ਰੋਗ ਦੇ ਲੱਛਣਾਂ ਅਨੁਸਾਰ ਮੈਂ ਤੁਹਾਨੂੰ ਸਹੀ ਦਵਾਈ ਦਿੱਤੀ ਸੀ। ਅਜਿਹਾ ਕੁਝ ਨਹੀਂ ਹੋਣਾ ਚਾਹੀਦਾ ਸੀ। ਖੈਰ ਕੋਈ ਗੱਲ ਨਹੀਂ, ਕੁਝ ਹੀ ਦੇਰ ਵਿੱਚ ਧਾਨੁਕਾ ਕੰਪਨੀ ਦੇ ਫਸਲ ਮਾਹਰ ਇੱਥੇ ਆਉਣ ਵਾਲੇ ਨੇ। ਅਸੀਂ ਉਹਨਾਂ ਦੇ ਨਾਲ ਤੁਹਾਡੇ ਖੇਤ ਵਿੱਚ ਚੱਲਾਂਗੇ, ਜਿੱਥੇ ਉਹ ਤੁਹਾਡੇ ਫਾਰਮ ਦਾ ਮੁਆਇਨਾ ਕਰਨਗੇ ਅਤੇ ਤੁਹਾਨੂੰ ਸਹੀ ਸਲਾਹ ਦੇਣਗੇ।
ਠੀਕ ਹੈ, ਉਹ ਕਦੋਂ ਆਉਣਗੇ?
ਉਹ ਪਹਿਲਾਂ ਹੀ ਸ਼ਹਿਰ ਤੋਂ ਨਿਕਲ ਚੁੱਕੇ ਹਨ, ਸਿਰਫ ਪੰਜ ਤੋਂ ਦਸ ਮਿੰਟਾਂ ਵਿੱਚ ਸਾਡੇ ਤੱਕ ਪਹੁੰਚ ਜਾਣਗੇ। ਲਓ, ਆ ਗਏ ਧਨੁਕਾ ਦੇ ਐਕਸਪਰਟ ਮਾਹਰ। ਨਮਸਤੇ ਸਰ। ਨਮਸਤੇ ਨਮਸਤੇ। ਇਹ ਕਿਸ਼ਨ ਭਰਾ ਜੀ। ਨਮਸਤੇ ਸਰ। ਉਸ ਦੇ ਫਾਰਮ ਵਿੱਚ ਕੁਝ ਸਮੱਸਿਆ ਆਈ ਹੈ ਜਿਸ ਦੇ ਬਾਰੇ ਮੈਂ ਸਹੀ ਸਲਾਹ ਨਹੀਂ ਦੇ ਪਾ ਰਿਹਾ ਹਾਂ। ਠੀਕ ਹੈ, ਤਾਂ ਅਸੀਂ ਇੱਕ ਵਾਰ ਖੇਤ ਚੱਲ ਕੇ ਇਹਨਾਂ ਦੀ ਫਸਲਾਂ ਦਾ ਨਿਰੀਖਣ ਕਰ ਲੈਂਦੇ ਹਾਂ। ਆਓ।
ਦੇਖੋ ਸਰ, ਮੈਂ ਫਸਲਾਂ ਦੇ ਰੋਗਾਂ ਤੋਂ ਪਰੇਸ਼ਾਨ ਹੋ ਗਿਆ। ਮੈਂ ਸਭ ਤੋਂ ਮਹਿੰਗੀ ਦਵਾਈ ਵਰਤ ਚੁੱਕਿਆ ਹਾਂ, ਪਰ ਕੋਈ ਲਾਭ ਨਹੀਂ ਹੋਇਆ।
ਹਾਲਾਂਕਿ ਤੁਹਾਡੀ ਫਸਲ ਦੀ ਬਿਮਾਰੀ ਦੇ ਲੱਛਣ ਉੱਲੀ ਦੀ ਬਿਮਾਰੀ ਦੇ ਸਮਾਨ ਲੱਗਦੇ ਨੇ, ਪਰ ਇਹ ਬੈਕਟੀਰੀਆ ਦੀ ਬਿਮਾਰੀ ਦੇ ਸਮਾਨ ਵੀ ਹਨ। ਤੁਸੀਂ ਆਮ ਉੱਲੀ ਨਾਸ਼ਕਾਂ ਦੀ ਵਰਤੋਂ ਕੀਤੀ, ਇਸ ਲਈ ਤੁਹਾਨੂੰ ਚੰਗਾ ਬਿਮਾਰੀ ਨਿਯੰਤਰਣ ਅਤੇ ਨਤੀਜੇ ਨਹੀਂ ਮਿਲੇ।
ਤਾਂ ਹੁਣ ਕੀ ਕਰੀਏ?
ਇਹ ਇੱਕ ਆਮ ਉਲਝਣ ਹੈ ਕਿ ਬਿਮਾਰੀ ਦਾ ਕਾਰਨ ਕੀ ਹੈ, ਯਾਨੀ ਬਿਮਾਰੀ ਉੱਲੀ ਦੀ ਵਜ੍ਹਾ ਦੇ ਨਾਲ ਹੈ ਜਾਂ ਜੀਵਾਣੂ ਯਾਨੀ ਬੈਕਟੀਰੀਆ ਦੀ ਵਜ੍ਹਾ ਦੇ ਨਾਲ ਹੈ, ਜਾਂ ਫਿਰ ਦੋਵੇਂ ਉੱਲੀ ਅਤੇ ਬੈਕਟੀਰੀਆ ਦੀ ਵਜ੍ਹਾ ਦੇ ਨਾਲ ਹੈ। ਅਜਿਹਾ ਇਸ ਲਈ ਹੁੰਦਾ ਹੈ ਕਿਉਂਕਿ ਉੱਲੀ ਅਤੇ ਬੈਕਟੀਰੀਆ ਕਾਰਨ ਹੋਣ ਵਾਲੀਆਂ ਬਿਮਾਰੀਆਂ ਦੇ ਸ਼ੁਰੂਆਤੀ ਲੱਛਣ ਇੱਕੋ ਜਿਹੇ ਦਿਖਾਈ ਦਿੰਦੇ ਹਨ। ਕੋਈ ਵੀ ਆਮ ਉੱਲੀ ਨਾਸ਼ਕ ਇੱਕੋ ਸਮੇਂ ਉੱਲੀ ਅਤੇ ਬੈਕਟੀਰੀਆ ਦੋਹਾਂ ਤੋਂ ਸੁਰੱਖਿਆ ਨਹੀਂ ਦੇ ਸਕਦਾ ਅਤੇ ਇਹੀ ਉਲਝਣ ਹੈ ਕਿ ਸਾਡੇ ਕਿਸਾਨ ਭਰਾਵਾਂ ਨੂੰ ਕਿਸ ਕੀਟਨਾਸ਼ਕ ਦੀ ਚੋਣ ਕਰਨੀ ਚਾਹੀਦੀ ਹੈ ਅਤੇ ਸਾਡੇ ਰਿਟੇਲਰ ਭਰਾਵਾਂ ਨੂੰ ਵੀ ਇਹੀ ਉਲਝਣ ਹੁੰਦੀ ਹੈ ਜਦੋਂ ਕਿਸਾਨ ਭਰਾ ਉਹਨਾਂ ਨੂੰ ਦੱਸਦੇ ਹਨ ਕਿ ਪੱਤਿਆਂ ਤੇ ਧੱਬੇ ਦਿਖਾਈ ਦੇ ਰਹੇ ਹਨ, ਫਲਾਂ ਵਿੱਚ ਸੜਨ ਵਿਖਾਈ ਦੇ ਰਹੀ ਹੈ ਜਾਂ ਪੌਦੇ ਮੁਰਝਾ ਕੇ ਮਰ ਰਹੇ ਹਨ। ਇਹ ਸਾਰੀ ਬਿਮਾਰੀਆਂ ਉੱਲੀ ਜਾਂ ਬੈਕਟੀਰੀਆ ਜਾਂ ਦੋਵਾਂ ਤੋਂ ਹੁੰਦੀਆਂ ਨੇ। ਬਿਲਕੁਲ ਸਹੀ ਕਿਹਾ ਤੁਸੀਂ, ਇਹ ਉਲਝਣ ਤਾਂ ਬਣੀ ਰਹਿੰਦੀ ਹੈ। ਕੀ ਕੋਈ ਅਜਿਹੀ ਦਵਾਈ ਹੈ ਜੋ ਦੋਨਾਂ ਕਿਸਮਾਂ ਦੀ ਬਿਮਾਰੀਆਂ ਤੇ ਅਸਰਦਾਰ ਸਾਬਤ ਹੋਵੇਗੀ? ਹਾਂ, ਜ਼ਰੂਰ ਹੈ। ਧਾਨੁਕਾ ਐਗਰੀਟੈਕ ਲਿਮਟਿਡ ਦੇ ਕੋਨਿਕਾ ਅਤੇ ਜੈਨਟ, ਇਹ ਦੋਵੇਂ ਦਵਾਈਆਂ ਉੱਲੀ ਨਾਸ਼ਕ ਪਲੱਸ ਐਂਟੀਬੈਕਟੀਰੀਅਲ ਹਨ, ਜੋ ਕਿ ਉੱਲੀ ਅਤੇ ਬੈਕਟੀਰੀਆ ਨਾਲ ਹੋਣ ਵਾਲੀਆਂ ਬਿਮਾਰੀਆਂ ਤੇ ਸ਼ਾਨਦਾਰ ਨਿਯੰਤਰਣ ਪ੍ਰਦਾਨ ਕਰਦੀਆਂ ਹਨ।
ਅੱਛਾ, ਮੈਨੂੰ ਕੋਨਿਕਾ ਤੇ ਜ਼ੈਨਟ ਦੇ ਬਾਰੇ ਹੋਰ ਵੀ ਦੱਸੋ।
ਤਾਂ ਸੁਣੋ, ਕੋਨਿਕਾ ਦੀ ਵਰਤੋਂ ਕਰਨ ਨਾਲ ਫਸਲ ਨੂੰ ਉੱਲੀ ਅਤੇ ਬੈਕਟੀਰੀਆ ਦੋਵਾਂ ਕਾਰਨ ਹੋਣ ਵਾਲੀਆਂ ਬਿਮਾਰੀਆਂ ਤੋਂ ਬਿਹਤਰ ਸੁਰੱਖਿਆ ਮਿਲਦੀ ਹੈ। ਕੋਨਿਕਾ ਫਸਲਾਂ ਦੇ ਤਣੇ, ਪੱਤਿਆਂ ਤੇ ਫਲਾਂ ਦੀ ਰੱਖਿਆ ਕਰਦੀ ਹੈ, ਜਿਸ ਦੇ ਕਾਰਨ ਫਲ ਤੇ ਫਸਲਾਂ ਦਾਗ ਧੱਬਿਆਂ ਤੋਂ ਬਿਨਾਂ ਹੁੰਦੀਆਂ ਹਨ। ਉੱਥੇ ਹੀ ਜੈਨਟ ਤੇਜ਼ੀ ਨਾਲ ਫੈਲਦਾ ਹੈ ਤੇ ਪੌਦਿਆਂ ਨੂੰ ਦੋਹਰੀ ਸੁਰੱਖਿਆ ਪ੍ਰਦਾਨ ਕਰਦਾ ਹੈ ਅਤੇ ਫਸਲਾਂ ਨੂੰ ਉੱਲੀ ਅਤੇ ਬੈਕਟੀਰੀਆ ਦੀਆਂ ਬਿਮਾਰੀਆਂ ਤੋਂ ਬਚਾਉਂਦਾ ਹੈ। ਜੈਨਟ ਜਲਦੀ ਹੀ ਪੌਦਿਆਂ ਅੰਦਰ ਲੀਨ ਹੋ ਜਾਂਦਾ ਹੈ ਅਤੇ ਸਾਰੇ ਹਿੱਸਿਆਂ ਵਿੱਚ ਫੈਲ ਜਾਂਦਾ ਹੈ। ਨਤੀਜੇ ਵਜੋਂ ਬਿਮਾਰੀਆਂ ਦੇ ਫੈਲਣ ਨੂੰ ਰੋਕਿਆ ਜਾਂਦਾ ਹੈ ਅਤੇ ਜਿਸ ਨਾਲ ਸਿਹਤਮੰਦ ਫਸਲਾਂ ਅਤੇ ਗੁਣਵੱਤਾ ਪੈਦਾਵਾਰ ਵਿੱਚ ਵਾਧਾ ਹੁੰਦਾ ਹੈ।
ਇਹ ਤਾਂ ਬਹੁਤ ਹੀ ਵਧੀਆ ਹੈ। ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਕੋਨਿਕਾ ਤੇ ਜੈਨਟ ਦੀ ਵਰਤੋਂ ਕਿਵੇਂ ਕਰਨੀ ਹੈ?
ਜੇਕਰ ਤੁਸੀਂ ਕਿਸੇ ਵੀ ਬਿਮਾਰੀ ਤੇ ਵਧੀਆ ਕਾਬੂ ਪਾਉਣਾ ਚਾਹੁੰਦੇ ਹੋ ਤਾਂ ਛਿੜਕਾਅ ਉਦੋਂ ਹੀ ਕਰਨਾ ਚਾਹੀਦਾ ਹੈ ਜਦੋਂ ਬਿਮਾਰੀ ਦੇ ਸ਼ੁਰੂਆਤੀ ਲੱਛਣ ਦਿਖਾਈ ਦੇਣ। ਕੋਨਿਕਾ ਦੀ ਵਰਤੋਂ ਫਸਲ ਦੀ ਸ਼ੁਰੂਆਤੀ ਅਵਸਥਾ ਵਿੱਚ ਕਰੋ ਅਤੇ ਤਿੰਨ ਸੌ ਗ੍ਰਾਮ ਕੋਨਿਕਾ ਪ੍ਰਤੀ ਏਕੜ ਨੂੰ ਡੇਢ ਸੌ ਤੋਂ ਦੋ ਸੌ ਲੀਟਰ ਪਾਣੀ ਵਿੱਚ ਘੋਲ ਕੇ ਛਿੜਕਾਅ ਕਰੋ।
ਉੱਥੇ ਜੈਨਟ ਦੀ ਵਰਤੋਂ ਫਸਲ ਦੇ ਫੁੱਲ ਅਤੇ ਫਲ ਲੱਗਣ ਸਮੇਂ ਅਤੇ ਬਾਅਦ ਦੇ ਪੜਾਵਾਂ ਦੌਰਾਨ ਕਰੋ। ਜੈਨਟ ਚਾਰ ਸੌ ਮਿਲੀਲੀਟਰ ਪ੍ਰਤੀ ਏਕੜ ਨੂੰ ਡੇਢ ਸੌ ਤੋਂ ਦੋ ਸੌ ਲੀਟਰ ਪਾਣੀ ਵਿੱਚ ਘੋਲ ਕੇ ਸਪਰੇਅ ਕਰੋ। ਇਹਨਾਂ ਦੋਨਾਂ ਦਵਾਈਆਂ ਦੀ ਵਰਤੋਂ ਕਰਨ ਨਾਲ ਪਾਓ ਤਣਾਅ ਮੁਕਤ ਖੇਤੀ ਅਤੇ ਪਰਚੂਨ ਵਿਕਰੇਤਾ ਭਰਾਵਾਂ ਨੂੰ ਸਹੀ ਸਲਾਹ ਦੇਣ ਦਾ ਵਿਸ਼ਵਾਸ। ਹੁਣ ਤੋਂ ਅਸੀਂ ਆਪਣੀਆਂ ਫਸਲਾਂ ਨੂੰ ਦੇਵਾਂਗੇ ਕੋਨਿਕਾ ਦੀ ਲੋੜੀਂਦੀ ਸੁਰੱਖਿਆ ਅਤੇ ਜੈਨਟ ਦੀ Z plus ਸੁਰੱਖਿਆ।